Deepak ji, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਗੱਲ ਜਿੱਥੋਂ ਸ਼ੁਰੂ ਕਰੀਏ, ਭਗਵੰਤ ਮਾਨ ਦੇ ਖਿਲਾਫ ਜਥੇਦਾਰ ਲੈਣਗੇ ਸਖਤ ਫੈਸਲਾ, ਕੀ ਚੱਲ ਰਿਹਾ ਜੀ?
ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਅੱਜ ਜਿਵੇਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਬਿਨਾਂ ਨਾਮ ਲਿਆਂ ਉਹਨਾਂ ਤੇ ਸਿੱਧੇ ਤਾਬੜਤੋੜ ਸ਼ਬਦੀ ਹਮਲੇ ਕੀਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਵੇਂ ਅੱਜ ਸ਼੍ਰੋਮਣੀ ਕਮੇਟੀ ਨੂੰ ਗੋਲਕ ਦੇ ਹਵਾਲੇ ਨਾਲ ਹੋਰ ਕਈ ਮੁੱਦਿਆਂ ਤੇ ਘੇਰਾਬੰਦੀ ਕਰਨ ਦੀ ਕਵਾਇਦ ਕੀਤੀ, ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਜਿਹੜੀ ਸ਼ਹੀਦੀ ਸ਼ਤਾਬਦੀ ਮਨਾਈ ਜਾਣੀ ਆ ਉਹਦੇ ਹਵਾਲੇ ਨਾਲ, ਤੇ ਇਸੇ ਤਰ੍ਹਾਂ ਅਕਾਲੀ ਦਲ ਬਾਦਲ ਧਿਰ ਨੂੰ ਤਿੰਨ ਸੌ ਸਾਲਾ ਜਿਹੜਾ ਖਾਲਸਾ ਪੰਥ ਦਾ ਸਥਾਪਨਾ ਦਿਵਸ ਸੀ ਉਹ ਤੋਂ ਲੈ ਕੇ ਦੋ ਦਸੰਬਰ ਵਾਲੇ ਫੈਸਲਿਆਂ ਤੋਂ ਹੁੰਦਿਆਂ ਹੋਇਆਂ ਹੁਣ ਤੱਕ ਦੀ ਸਥਿਤੀ ਲਈ।
ਜੀ।
ਸੋ ਅੱਜ ਇੱਕ ਨਵੇਂ ਹੀ ਤਰੀਕਾਕਾਰ ਦੇ ਵਿੱਚ ਮੁੱਖ ਮੰਤਰੀ ਹੋਰਾਂ ਨੇ ਆਪਣੇ ਸ਼ਬਦੀ ਬਾਣ ਛੱਡੇ ਤੇ ਜਿਹਦੇ ਨਾਲ ਇੰਜ ਲੱਗਿਆ ਕਿ ਉਹ ਸਿੱਧਾ ਹੁਣ ਜੰਗ ਛੇੜਨਾ ਚਾਹੁੰਦੇ ਆ ਐਸਜੀਪੀਸੀ ਦੇ ਰਾਹੀਂ ਬਾਦਲ ਦਲ ਨਾਲ। ਉਹਨਾਂ ਨੇ ਗੱਲ ਇੱਥੋਂ ਸ਼ੁਰੂ ਕੀਤੀ, ਕਹਿੰਦੇ ਜੀ ਕਿ ਮਤਲਬ ਜਿਨ੍ਹਾਂ ਨੇ ਜਿਹੜੇ ਆਪ ਮਰਿਆਦਾ ਨਾਲ ਨਹੀਂ ਬਣੇ ਉਹ ਸਾਨੂੰ ਮਰਿਆਦਾ ਸਿਖਾਉਣਗੇ।
ਹੂੰ
ਉਹ ਸਿੱਧਾ ਤੰਜ ਸੀਗਾ ਕਿ ਜਦੋਂ ਆਪਾਂ ਗੱਲ ਆ ਰਹੀ ਸੀ ਕਿ ਜਥੇਦਾਰ ਸਾਹਿਬ ਨੂੰ ਜਦੋਂ ਲਾਇਆ ਗਿਆ ਉਹਦੀ ਨਿਯੁਕਤੀ ਹੈ ਨਾ ਮਰਿਆਦਾ ਅਨੁਸਾਰ, ਕਹਿੰਦੇ ਮਰਿਆਦਾ ਭੰਗ ਕਰਕੇ ਬਣਨ ਵਾਲੇ ਹੁਣ ਸਾਨੂੰ ਮਰਿਆਦਾ ਸਿਖਾ ਰਹੇ ਨੇ। ਸੋ ਇਸ ਤਰੀਕਾ ਕਾਰਨ ਉਹਨਾਂ ਨੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਤੇ ਤੰਜ ਕਸਿਆ।
ਹੂੰ
ਫਿਰ ਸ਼੍ਰੋਮਣੀ ਕਮੇਟੀ ਤੇ ਉਹੀ ਤਰੀਕਾ ਕਰਕੇ ਗੋਲਕਾਂ ਰੱਖ ਲੈਂਦੇ ਨੇ ਜੀ, ਹੈਂ ਮੈਨੂੰ ਤਲਬ ਕਰਨ ਨੂੰ ਫਿਰਦੇ ਨੇ ਸਕੱਤਰੇ 'ਚ। ਇਹ ਤਾਂ ਨਹੀਂ ਕਿਹਾ ਕਿ ਅਕਾਲ ਤਖਤ ਸਾਹਿਬ ਤੇ ਐਸਜੀਪੀਸੀ ਸਕੱਤਰੇ 'ਚ ਮੈਨੂੰ ਬੁਲਾਉਣ ਨੂੰ ਫਿਰਦੇ ਨੇ, ਮੈਂ ਤਾਂ ਕਹਿੰਦਾ ਬੁਲਾ ਲਓ, ਮੈਂ ਤਾਂ ਅਰਦਾਸਾਂ ਕਰਦਾ ਰੋਜ਼, ਹੈਂ ਮੈਂ ਤਾਂ ਫਿਰ ਐਂ ਸ਼ੀਸ਼ਾ ਦਿਖਾ ਦੂੰਗਾ, ਮੇਰੇ ਕੋਲ ਸਾਰਾ ਹਿਸਾਬ ਕਿਤਾਬ ਪਿਆ ਕਿ ਕੀ ਖਾਧਾ ਕਿਹਨੇ ਖਾਧਾ, ਮਤਲਬ ਇਹ ਸਾਰਾ ਕੁਛ।
ਹੂੰ ਜੀ।
ਫਿਰ ਇਸੇ ਤਰੀਕੇ ਨਾਲ ਬਾਦਲ ਧਿਰ ਤੇ ਵੀ ਨਿਸ਼ਾਨਾ ਬੰਨਿਆ। ਮਤਲਬ ਉਹ ਕਹਿੰਦੇ ਕਿ ਵੀ ਛਿਪਕਲੀ ਵਾਲੀ ਕਹਾਣੀ ਸੁਣਾਉਣ ਲੱਗ ਗਏ ਕਿ ਅੱਗੇ ਘਰਾਂ 'ਚ ਛਿਪਕਲੀ ਹੁੰਦੀ ਸੀ ਤੇ ਕਹਿੰਦੇ ਕਿ ਉਹ ਸਾਰੀ ਰਾਤ ਮਤਲਬ ਕਿ ਛਿਪਕਲੀ ਨਿਕਲ ਕੇ ਕਹਿੰਦੇ ਕਿ ਮੱਛਰ ਮੁੱਛਰ ਖਾਂਦੀ ਰਹਿੰਦੀ ਆ ਤੇ ਸਵੇਰ ਨੂੰ ਦੇਖੋ ਤਾਂ ਉਹ ਕਹਿੰਦੇ ਗੁਰੂ ਸਾਹਿਬ ਦੀ ਫੋਟੋ ਪਿੱਛੇ ਜਾ ਕੇ ਲੁਕ ਜਾਂਦੀ ਸੀ। ਉਵੇਂ ਕਹਿੰਦੇ ਸਾਰਾ ਮਲਾਈ ਛਕ ਜਾਂਦੇ ਨੇ ਤੇ ਬਾਅਦ ਚੋਂ ਗੁਰੂ ਸਾਹਿਬ ਦੀ ਫੋਟੋ ਪਿੱਛੇ ਲੁਕਣ ਦੀ ਮਤਲਬ ਗੁਰੂ ਸਾਹਿਬ ਦੀ ਆੜ ਲੈਂਦੇ ਨੇ। ਉਹਨਾਂ ਨੇ ਇਸ ਤਰੀਕਾ ਕਰਨ ਨਾਲ ਨਿਸ਼ਾਨਾ ਬੰਨਿਆ ਹੈ ਨਾ।
ਹੂੰ
ਤੇ ਫਿਰ ਉਹ ਕਹਿੰਦੇ ਕਿ ਇਹਨਾਂ ਦੀਆਂ ਇੰਨੀਆਂ ਖਾਮੀਆਂ ਨੇ ਕਿ ਮੈਂ ਜੇ ਗਿਣਾਉਣ ਤੇ, ਤਾਂ ਮਤਲਬ ਅੱਜ ਪੂਰਾ ਉਹਨਾਂ ਦਾ ਇੱਕ ਤਰ੍ਹਾਂ ਨਾਲ ਸਿੱਧਾ ਹਮਲਾ ਸੀ। ਇਹਦੇ ਵਿੱਚ ਦੋ ਤਿੰਨ ਪਹਿਲੂ ਨੇ ਜਿਹੜਾ ਪਹਿਲੂ ਸਮਝਣ ਵਾਲੀ ਯੋਗ ਹੈ।
ਜੀ
ਇੱਕ ਤਾਂ ਪਿਛਲੇ ਦਿਨਾਂ ਤੋਂ ਲਗਾਤਾਰ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਹੈ ਨਾ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਮਨਾਉਣ ਨੂੰ ਲੈ ਕੇ ਜਿਹੜਾ ਸਰਕਾਰ ਔਰ ਐਸਜੀਪੀਸੀ ਟਕਰਾਅ ਚੱਲ ਰਿਹਾ।
ਹੂੰ ਹੂੰ
ਸਰਕਾਰ ਕਹਿੰਦੀ ਕਿ ਅਸੀਂ ਵੀ ਮਨਾਉਣਾ ਤੇ ਐਸਜੀਪੀਸੀ ਕਹਿੰਦੀ ਵੀ ਤੁਸੀਂ ਪ੍ਰਬੰਧਾਂ ਦੇ ਕੰਮ ਕਰੋ, ਤੁਸੀਂ ਸਰਕਾਰੀ ਕੰਮ ਕਰੋ, ਜਿਹੜੀ ਯੋਜਨਾਵਾਂ, ਤੁਸੀਂ ਧਰਮ ਦੇ ਕੰਮ 'ਚ ਦਖਲ ਨਾ ਦੇਵੋ, ਧਾਰਮਿਕ ਤੁਹਾਡਾ ਖੇਤਰ ਨਹੀਂ ਹੈ। ਤੇ ਮਤਲਬ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਵੀ ਜਦੋਂ ਬਾਦਲਾਂ ਨੇ ਮਨਾਈ ਸੀ ਤਾਂ ਉਹ ਵੀ ਤਾਂ ਸਰਕਾਰ ਸੀ, ਤੇ ਤਦ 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 ਨਹੀਂ ਸਰਕਾਰ ਨੂੰ ਤੁਸੀਂ ਬਾਹਰ ਕੀਤਾ, ਤਦ ਐਸਜੀਪੀਸੀ ਇਕੱਲੀ ਕਿਉਂ ਨਹੀਂ ਮਨਾਈ?
ਹੂੰ ਹੂੰ
ਸੋ ਇਸ ਤਰੀਕੇ ਕਰਨ ਨਾਲ ਕਿ ਇਹ ਕਿਵੇਂ ਹੋ ਸਕਦਾ ਕਿ ਅਸੀਂ ਧਾਰਮਿਕ ਕੰਮ ਕਿਉਂ ਨਹੀਂ ਕਰਦੇ, ਗੁਰੂ ਸਾਹਿਬ ਸਭ ਦੇ ਸਾਂਝੇ ਨੇ, ਅਸੀਂ ਵੀ ਮਨਾਵਾਂਗੇ।
ਹੂੰ।
ਇਸ ਤਰੀਕਾ ਕਾਰ ਨਾਲ ਜਦੋਂ ਗੱਲ ਕਰ ਰਹੇ ਨੇ ਤਾਂ ਇਹਦੇ ਵਿੱਚ ਇੱਕ ਪਹਿਲੂ ਇਹ ਲੱਗਦਾ ਕਿ ਇਹ ਕਾਰਨ ਅੱਜ ਉਹਨਾਂ ਦੇ ਬੋਲਣ ਦਾ ਕਿ ਜਿਹੜਾ ਉਹਨਾਂ ਦਾ ਟਕਰਾਅ ਐਸਜੀਪੀਸੀ ਨਾਲ ਸ਼ੁਰੂ ਹੋਇਆ। ਦੂਸਰਾ, ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਇਸ਼ਤਿਹਾਰ ਦੇ ਹਵਾਲੇ ਨਾਲ, ਬੋਰਡਾਂ ਦੇ ਹਵਾਲੇ ਨਾਲ, ਆਪਾਂ ਕੱਲ੍ਹ ਵੀ ਕੁਝ ਗੱਲ ਕਰ ਰਹੇ ਸੀ ਇਹਦੇ ਬਾਰੇ, ਉਹਦੇ ਹਵਾਲੇ ਨਾਲ ਸਰਕਾਰ ਤੇ ਨਿਸ਼ਾਨੇ ਤੇ ਲਿਆ ਵੀ ਕਿ ਇੰਨੇ ਬੋਰਡ ਤੁਸੀਂ ਔਰ ਇਹੋ ਜਿਹੀਆਂ ਥਾਵਾਂ ਤੇ ਵੀ ਟੰਗ ਤੇ ਜਿੱਥੇ ਸੋਭਦੇ ਨਹੀਂ ਗੇ, ਸੋ ਇਸ ਤਰੀਕੇ ਕਾਰ ਨਾਲ ਤੇ ਉਹ 'ਚ ਝੂਠ ਸੱਚ ਵੀ ਲਿਖੀ ਜਾਂਦੇ ਹੋ, ਇਸ ਲਈ ਉਹਨਾਂ ਨੇ ਵੀ ਤਾੜਨਾ ਕੀਤੀ। ਸੌਂਦ ਨੂੰ ਜਿਵੇਂ ਆਪਾਂ ਗੱਲ ਕੀਤਾ ਕਿ ਤਲਬ ਕੀਤਾ ਤੇ ਉਸ ਦੇ ਹਵਾਲੇ ਨਾਲ ਕਿ ਇਹਦਾ ਮਤਲਬ ਮੁੱਖ ਮੰਤਰੀ ਭਗਵੰਤ ਮਾਨ ਦਾ ਬੋਲਣ ਦਾ ਇਹ ਵੀ ਪਹਿਲੂ ਹੋ ਸਕਦਾ ਕਿ ਸਿੱਧਾ ਟਕਰਾਅ।
ਹੂੰ
ਤੀਜਾ, ਤਰਨ ਤਾਰਨ ਦੀ ਤਾਜ਼ਾ ਤਾਜ਼ਾ ਜਿਮਨੀ ਚੋਣ ਹੋ ਕੇ ਹਟੀ ਹੈ ਤੇ ਉੱਥੇ ਜੇਕਰ ਸਭ ਤੋਂ ਵੱਧ ਕਿਸੇ ਨੇ ਸੱਤਾਧਾਰੀ ਧਿਰ ਨੂੰ ਮੁਕਾਬਲਾ ਦਿੱਤਾ ਤਾਂ ਅਕਾਲੀ ਦਲ ਬਾਦਲ ਧਿਰ ਨੇ ਦਿੱਤਾ।
ਹੂੰ ਜੀ।
ਇਸ ਲਈ ਸਿਆਸੀ ਤੌਰ ਤੇ ਮੈਨੂੰ ਲੱਗ ਰਿਹਾ ਕਿ ਜਿਹੜੀ ਧਿਰ ਨੂੰ ਅਸੀਂ ਸਭ ਤੋਂ ਕਮਜ਼ੋਰ ਕੜੀ ਮੰਨ ਕੇ ਚੱਲ ਰਹੇ ਸੀ ਪੰਜਾਬ 'ਚ, ਕਿ ਹੁਣ ਉਹ ਸਾਡੇ ਲਈ ਧਿਰ ਬਣ ਸਕਦੀ ਹੈ, ਕੀ ਇਸ ਲਈ ਹੈ? ਸੋ ਇਹ ਜਿਹੜਾ ਮਰਜ਼ੀ ਕੌਣ ਹੋਵੇ, ਪਰ ਕੁਝ ਧਿਰਾਂ ਕਹਿੰਦੀਆਂ ਕਿ ਜਿਹੜੇ ਆਮ ਲੋਕ ਹੁੰਦੇ ਨੇ ਉਹ ਜਿਸ ਤਰ੍ਹਾਂ ਮਰਜ਼ੀ, ਜਾਂ ਪੰਥਕ ਧਿਰ ਦੇ ਵਿੱਚ ਵਿਚਰਨ ਵਾਲੇ ਲੋਕ ਹੁੰਦੇ ਨੇ, ਪੰਜਾਬ ਦੇ ਵਸਨੀਕ ਹੁੰਦੇ ਨੇ, ਉਹ ਜਿਸ ਮਰਜ਼ੀ ਤਰੀਕੇ ਨਾਲ ਗੱਲ ਕਰਨ ਉਹ ਵੱਖਰੀ ਗੱਲ ਹੈ।
ਹੂੰ
ਤੁਸੀਂ ਆਪ ਖੁਦ ਇੱਕ ਸੰਵਿਧਾਨਕ ਅਹੁਦੇ ਤੇ ਹੋ ਤੇ ਤੁਹਾਡੀ ਵੀ ਤਾਂ ਮਰਿਆਦਾ ਹੋਣੀ ਚਾਹੀਦੀ ਹੈ ਨਾ। ਤੁਸੀਂ ਕਹਿ ਰਹੇ ਹੋ ਕਿ ਜਿਨ੍ਹਾਂ ਨੇ ਮਰਿਆਦਾ ਭੰਗ ਕੀਤੀ ਜਾਂ ਮਰਿਆਦਾ ਅਨੁਸਾਰ ਨਹੀਂ ਬਣੇ ਜੋ ਸਾਨੂੰ ਸਿਖਾਉਣਗੇ, ਫਿਰ ਤੁਸੀਂ ਆਪਣੀ ਮਰਿਆਦਾ ਤਾਂ ਸਿੱਖ ਕੇ ਆਓ ਨਾ। ਤੁਹਾਡੀ ਇਸ ਅਹੁਦੇ ਦੀ, ਇਸ ਰੁਤਬੇ ਦੀ, ਇਸ ਸਥਾਨ ਦੀ ਇੱਕ ਮਰਿਆਦਾ ਕਿ ਘੱਟੋ ਘੱਟ ਜਿਹੜੇ ਉਸ ਤਖਤ ਤੇ ਹੁਣ ਬੈਠੇ ਨੇ, ਉਸ ਬਤੌਰ ਜਥੇਦਾਰ ਸੇਵਾ ਨਿਭਾ ਰਹੇ ਨੇ, ਉਹਨਾਂ ਬਾਰੇ ਤੁਹਾਡੀ ਸ਼ੈਲੀ, ਤੁਹਾਡਾ ਅੰਦਾਜ਼, ਤੁਹਾਡਾ ਹੈ।
ਹੂੰ ਹੂੰ ਜੀ
ਤੇ ਜੇ ਐਸਜੀਪੀਸੀ ਦੇ ਹਵਾਲੇ ਨਾਲ ਉਹ ਕਹਿੰਦੇ ਵੀ ਸਰਕਾਰ ਨੂੰ ਇਹ ਲੱਗਦਾ ਹੈ ਕਿ ਸੱਚਮੁੱਚ ਐਡਾ ਬੜਾ ਕੋਈ ਉਹਨਾਂ ਕੋਲ ਰਾਜ਼ ਹੈਗੇ ਨੇ, ਤੇ ਫਿਰ ਉਹ ਲੁਕਾ ਕੇ ਗੁਨਾਹ ਕਿਉਂ ਕਰ ਰਹੇ ਨੇ?
ਹੂੰ
ਜੇ ਮੁੱਖ ਮੰਤਰੀ ਨੂੰ ਇਹ ਪਤਾ ਹੈ, ਮਤਲਬ ਵੈਸੇ ਇਹ ਤਾਂ ਕਮਾਲ ਦੀ ਜਾਣਕਾਰੀ ਹੈ ਮੁੱਖ ਮੰਤਰੀ ਸਾਹਿਬ ਦੀ ਕਿ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਦਾ ਕਹਿੰਦੇ ਮੈਨੂੰ ਕੱਲੀ ਕੱਲੀ ਪਾਈ ਪਾਈ ਦਾ ਹਿਸਾਬ ਪਤਾ ਹੈ ਕਿ ਉਹ ਕਿੱਥੇ ਘਪਲਾ ਕਰਦੇ ਨੇ, ਕਿੱਥੇ ਗੋਲ ਕਰਦੇ ਨੇ।
ਜੀ, ਜੀ
ਇਹ ਵੱਖਰੀ ਗੱਲ ਹੈ ਕਿ ਆਪਣੀ ਅਧਿਕਾਰੀ ਜਿਹੜਾ ਚੰਡੀਗੜ੍ਹ ਦੇ ਨੇੜੇ ਲੱਗਿਆ ਸੀ ਉਹਨਾਂ ਦੇ ਘਰ ਦੇ ਵਿੱਚ ਡੀਆਈਜੀ ਹਰਚਰਨ ਭੁੱਲਰ, ਉਹਦੇ ਬਾਰੇ ਉਹਨਾਂ ਨੂੰ ਕੁਝ ਨਹੀਂ ਪਤਾ ਸੀ, ਜਾਂ ਬਾਕੀਆਂ ਬਾਰੇ ਵੀ ਨਹੀਂ ਪਤਾ ਜਿਹੜੇ ਹਜੇ ਨਹੀਂ ਫੜ ਹੋਏ, ਜਿਨ੍ਹਾਂ ਦੇ ਉਹ ਮੁਖੀ ਬਣ ਕੇ ਕੰਮ ਕਰਦੇ ਨੇ ਉਹਨਾਂ ਬਾਰੇ ਤਾਂ ਨਹੀਂ ਪਤਾ, ਦੂਏ ਦੇ ਘਰ ਬਾਰੇ ਸਾਰਾ ਕੁਝ ਪਤਾ।
ਹੂੰ
ਸੋ ਇਹ ਉਹਨਾਂ ਦੀ ਕਮਾਲ ਦੀ ਖਾਸੀਅਤ ਹੈ। ਪਰ ਕਾਨੂੰਨੀ ਮਾਹਰ ਤਾਂ ਇਹ ਵੀ ਕਹਿੰਦੇ ਨੇ ਕਿ ਜੀ ਉਹਦਾ ਵੀ ਪਤਾ ਹੈ ਬਤੌਰ ਮੁੱਖ ਮੰਤਰੀ, ਤੇ ਤੁਹਾਨੂੰ ਪਤਾ ਹੈ ਕਿ ਉੱਥੇ ਗੁਨਾਹ ਹੋ ਰਿਹਾ, ਅਪਰਾਧ ਹੋ ਰਿਹਾ, ਫਿਰ ਕਰੋ ਕਾਰਵਾਈ, ਫਿਰ ਕਰਕੇ ਦੇਖ ਲਓ, ਲਿਆ ਦਿਓ ਸੱਚ ਸਾਹਮਣੇ।
ਹੂੰ ਹੂੰ ਜੀ।
ਫਿਰ ਇਹ ਡਰਾਮਾ ਕਿਉਂ ਕਿ ਮੈਂ ਝੱਗਾ ਨਹੀਂ ਚੱਕਦਾ ਜੀ, ਢਿੱਡ ਨੰਗਾ ਹੋ ਜਾਊਗਾ ਜੀ, ਉੱਥੇ ਜੇ ਮੈਨੂੰ ਬੁਲਾਉਣਗੇ। ਤੇ ਉਹ ਕਹਿੰਦੇ ਵੀ ਕਹਿਣ ਨੂੰ ਸਕੱਤਰੇਤ ਕਹਿ ਰਹੇ ਨੇ, ਅਸਲ 'ਚ ਕਹਿਣਾ ਤਾਂ ਇਹ ਚਾਹੁੰਦੇ ਨੇ ਕਿ ਮੈਨੂੰ ਤਲਬ ਕਰਨ ਦੀ ਤਿਆਰੀ ਹੋ ਰਹੀ ਹੈ। ਉਹ ਕਹਿੰਦੇ ਭਰਾਵਾ ਕਿ ਤੂੰ ਤਾਂ ਤਲਬ ਕਰਨ ਦੇ ਵੀ ਲਾਇਕ ਨਹੀਂਗਾ, ਕਿਉਂਕਿ ਪਤਿਤ ਸਿੱਖ ਹੈ।
ਹੂੰ
ਸੋ ਇਸ ਲਈ ਮੁੱਖ ਮੰਤਰੀ ਭਗਵੰਤ ਮਾਨ ਕਿਹੜੇ ਪਾਸਿਓਂ, ਉਹ ਕਹਿੰਦੇ ਵੀ ਜਿਹੜੇ ਜਥੇਦਾਰ ਨੂੰ ਤੁਸੀਂ ਇਹ ਕਹਿੰਦੇ ਹੋ ਕਿ ਤਾਂ ਮਰਿਆਦਾ ਅਨੁਸਾਰ ਨਹੀਂਗਾ, ਇਹ ਦੱਸੂਗਾ, ਉਸੇ ਜਥੇਦਾਰ ਕੋਲ ਤੁਹਾਡਾ ਮੰਤਰੀ ਇੱਕ ਪਹਿਲਾਂ ਪੇਸ਼ ਹੋ ਚੁੱਕਿਆ ਜਾ ਕੇ, ਤੇ ਦੂਸਰੇ ਮੰਤਰੀ ਨੂੰ ਸੱਦਿਆ ਹੋਇਆ।
ਜੀ,
ਸੋ ਇਸ ਲਈ ਕੀ ਇਹ ਲੜਾਈ ਸਾਢੇ ਤਿੰਨ ਸੌ ਸਾਲਾਂ ਨੂੰ ਲੈ ਕੇ ਛੇੜ ਰਹੇ ਨੇ ਮੁੱਖ ਮੰਤਰੀ ਭਗਵੰਤ ਮਾਨ ਇਹ ਟਕਰਾਅ?
ਹੂੰ
ਕੀ ਇਹ ਲੜਾਈ ਉਹ ਅਕਾਲੀ ਦਲ ਨਾਲ ਛੇੜ ਰਹੇ ਨੂੰ ਲੱਗ ਰਿਹਾ ਵੀਹ ਸੌ ਸਤਾਈ ਚ ਮੁਕਾਬਲੇ 'ਚ ਹੋ ਸਕਦੇ ਆ?
ਜੀ।
ਜਾਂ ਇਹ ਹਰ ਰੋਜ਼ ਜਦੋਂ ਕੁਝ ਬੋਲਣਾ ਹੁੰਦਾ ਤਾਂ ਬੋਲਣ ਲਈ ਕੋਈ ਗੱਲ ਚਾਹੀਦੀ ਹੈ, ਕਿਉਂਕਿ ਲੋਕ ਮੁੱਦਿਆਂ ਲਈ ਤਾਂ ਕੁਝ ਹੈ ਨਹੀਂ ਕਹਿਣ ਨੂੰ, ਪੰਜਾਬ ਦੇ ਮਸਲਿਆਂ ਦੇ ਹੱਲ ਲਈ ਤਾਂ ਕੋਈ ਹੈ ਨਹੀਂ ਕਹਿਣ ਨੂੰ, ਉਹਦੇ ਉੱਤੇ ਕੋਈ ਕੰਮ ਨਹੀਂ ਕਰਨਾ ਆਪਾਂ, ਉਹਦੇ ਬਾਰੇ ਕੋਈ ਯੋਜਨਾ ਨਹੀਂ ਹੈ ਨਾ, ਕਰਜ਼ਾ ਲਾਹੁਣ ਲਈ ਕੋਈ ਸਥਿਤੀ 'ਚ ਨਹੀਂ ਹੈਗੇ, ਪੰਜਾਬ ਦੇ ਹੱਕ ਹਕੂਕਾਂ ਦੀ ਲੜਾਈ ਲੜਨ ਲਈ ਆਪਾਂ ਤਿਆਰ ਨਹੀਂ ਹੈਗੇ।
ਹੂੰ
ਫਿਰ ਇਸ ਲਈ ਕੁਛ ਤਾਂ ਬੋਲਣਾ ਹੁੰਦਾ ਨਾ ਜਾ ਕੇ ਲੋਕਾਂ ਦੇ ਇਕੱਠ 'ਚ।
ਜੀ।
ਫਿਰ ਇਸ ਲਈ ਜੋ ਅੱਜ ਦੇ ਦਿਨ 'ਚ ਪਰਚੀ ਨਿਕਲ ਗਈ ਉਹ ਬੋਲੇ ਨੇ, ਜਾਂ ਸੱਚਮੁੱਚ ਆਉਂਦੇ ਦਿਨਾਂ 'ਚ ਇਹ ਫਿਕਰ ਹੈ ਕਿ ਲੋਕ ਜਿੱਥੇ ਸ਼ਰਧਾ ਨਾਲ ਜਾਣਗੇ ਉੱਥੇ ਇਹ ਸਿਆਸੀ ਹਉਮੈ, ਹੰਕਾਰ ਤੇ ਟਕਰਾਅ ਲੈ ਕੇ ਜਾਣਗੇ, ਇਹ ਪਹਿਲੂ ਹੈਗਾ।
ਹੂੰ ਅੱਛਾ ਦੀਪਕ ਜੀ, S G P C ਦਾ YouTube channel ਬੰਦ ਕਰਵਾਏ ਜਾਣ ਨੂੰ ਲੈ ਕੇ ਵੀ ਕਾਫੀ ਚਰਚੇ ਛਿੜੇ ਹੋਏ ਨੇ। ਬੰਦ ਕਿਹਨੇ ਕਰਵਾਇਆ ਜੀ ਇਹ?
ਬਿਲਕੁਲ, ਇਹ ਸਵਾਲ ਬਹੁਤ ਵੱਡਾ ਹੈ, ਕਿਉਂਕਿ ਮੰਨਿਆ ਜਾ ਰਿਹਾ ਹੈ ਕਿ ਜੀ ਇਕੱਤੀ ਅਕਤੂਬਰ ਨੂੰ ਜਦੋਂ ਕਥਾ ਹੋ ਰਹੀ ਸੀ, ਇਹਦੇ ਤੇ ਲਾਈਵ ਹੋ ਰਿਹਾ ਸੀ, ਉੱਥੇ ਚੁਰਾਸੀ ਦਾ ਜ਼ਿਕਰ ਆਇਆ, ਚੁਰਾਸੀ ਦੀ ਘਟਨਾ ਦਾ ਜ਼ਿਕਰ ਕੀਤਾ ਤੇ ਕਹਿੰਦੇ ਜੀ ਉਹਦੇ ਆਧਾਰ ਦੇ ਉੱਤੇ ਇਹ YouTube channel ਜਿਹੜਾ S G P C ਦਾ ਚੈਨਲ ਹੈ ਉਹ ਬੰਦ ਕਰ ਦਿੱਤਾ ਗਿਆ।
ਹੂੰ ਹੂੰ ਹੂੰ
ਹੁਣ ਸਵਾਲ ਇਹ ਹੈ ਕਿ ਇਕੱਤੀ ਤਰੀਕ ਦੀ ਘਟਨਾ ਦੇ ਹਵਾਲੇ ਨਾਲ ਉੱਨੀ ਨਵੰਬਰ ਨੂੰ ਐਕਸ਼ਨ ਕਿਉਂ?
ਹੂੰ
ਕੱਲ ਦੀ ਸ਼ਾਮ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਰਹਿਰਾਸ ਦਾ ਪਾਠ ਚੱਲ ਰਿਹਾ ਸੀ, ਉਸ ਚੱਲਦੇ ਪਾਠ ਦੇ ਦੌਰਾਨ YouTube channel ਬੰਦ ਕੀਤਾ ਗਿਆ।
ਜੀ,
ਮਤਲਬ ਉੱਨੀ ਦਿਨਾਂ ਬਾਅਦ ਇਹ ਕਾਰਵਾਈ ਕਿਉਂ ਹੈ?
ਹੂੰ
ਕੁਝ ਤਰ੍ਹਾਂ ਦਾ ਕਹਿੰਦੀਆਂ ਜੀ ਇਹ ਆਪਣੇ ਆਪ ਇੱਕ ਪ੍ਰਕਿਰਿਆ ਹੁੰਦੀ ਹੈ YouTube ਦੀ, ਉਹ ਕੁਝ ਅੱਖਰ ਪਿਕ ਕਰ ਲੈਂਦਾ ਹੈ, ਕੋਈ ਸਤਰ ਪਿਕ ਕਰ ਲੈਂਦਾ ਹੈ, ਜਾਂ ਕੋਈ ਵਰਡ ਜਿਵੇਂ ਹੁੰਦਾ ਹੈ, ਕੋਈ ਉਹਦੇ ਵਿੱਚ ਟੈਗ ਕੀਤਾ, ਕੁਛ ਕੀਤਾ, ਉਹਦੇ ਆਧਾਰ ਤੇ ਉਹਨੂੰ ਲੱਗਦਾ ਕਿ ਨਹੀਂ ਇਹ ਜਾਣਾ ਚਾਹੀਦਾ, ਤਾਂ ਉਹ ਚੀਜ਼ਾਂ ਰੋਕ ਦਿੰਦਾ ਜੀ। ਕਹਿੰਦੇ ਇਹ ਉਸ ਆਧਾਰ ਤੇ ਤਕਨੀਕੀ ਤੌਰ ਤੇ ਆਪਣੇ ਆਪ ਸਿਸਟਮ ਵੱਲੋਂ ਕੀਤੀ ਗਈ ਕਾਰਵਾਈ ਹੈ। ਕੁਝ ਤਰ੍ਹਾਂ ਕਹਿੰਦੀਆਂ ਕਿ ਨਹੀਂ, ਜਦੋਂ ਤੱਕ ਕੋਈ ਸ਼ਿਕਾਇਤ ਨਾ ਕਰੇ, ਜਦ ਤੱਕ ਕੋਈ ਅਰਜੀ ਨਾ ਲਾਵੇ, ਹੈ ਨਾ, ਉਹਦੇ ਤੱਕ ਨਹੀਂ ਹੁੰਦਾ। ਫਿਰ ਜੀ ਸ਼ਿਕਾਇਤਕਰਤਾ ਧਿਰ ਕਿਹੜੀ ਹੈ? ਫਿਰ ਜੇ ਇਹ ਗੱਲ ਹੈ ਚੁਰਾਸੀ ਦੇ ਆਧਾਰ ਤੇ ਰੁਕਿਆ ਜਾਂ ਇਸ ਪਹਿਲੂ ਤੇ ਰੁਕਿਆ, ਫਿਰ ਕੇਂਦਰ ਰੋਲ ਨਿਭਾ ਰਹੀ ਹੈ। ਪਰ ਜੇ ਕੇਂਦਰ ਨੂੰ ਕੀ ਲੋੜ ਹੈ ਜੀ? ਜੇ ਚੁਰਾਸੀ ਦਾ ਜ਼ਿਕਰ ਆਉਂਦਾ ਤਾਂ ਉਹ 'ਚ ਤਾਂ ਕਾਂਗਰਸ ਘਿਰਦੀ ਹੈ, ਉਹ 'ਚ ਤਾਂ ਗਾਂਧੀ ਪਰਿਵਾਰ ਘਿਰਦਾ ਹੈ, ਉਹ 'ਚ ਤਾਂ ਇੰਦਰਾ ਤੇ ਉਹਦਾ ਟੱਬਰ ਘਿਰਦਾ ਹੈ ਉਸ ਇਕੱਤੀ ਅਕਤੂਬਰ ਦੇ ਹਵਾਲੇ ਨਾਲ।
ਹੂੰ ਹੂੰ ਜੀ
ਤਾਂ ਫਿਰ ਫਿਰ ਸੈਂਟਰ ਕਿਉਂ ਰੁਕਾਊਗੀ ਜੀ? ਬੀਜੇਪੀ ਨੂੰ ਰੁਕਾ ਕੇ ਕੀ ਫਾਇਦਾ? ਉਹ ਤਾਂ ਜੇ ਇਸ ਚੋਂ ਵੀ ਸਿਆਸੀ ਰੋਟੀਆਂ ਸੇਕਣਾ ਚਾਹਵੇ ਤਾਂ ਸੇਕ ਸਕਦੀ ਹੈ, ਫਿਰ ਚੱਲਣ ਦੇਵੇ ਉਹਨੂੰ, ਉਹਨੇ ਕਿਉਂ ਰੁਕਾਉਣਾ?
ਹੂੰ
ਫਿਰ ਕੁਝ ਤਰ੍ਹਾਂ ਕਹਿੰਦੀਆਂ ਬਈ ਕੀ ਇਹ ਸ਼ਿਕਾਇਤ ਕਿਸੇ ਹੋਰ ਰਾਜਨੀਤਿਕ ਧਿਰ ਵੱਲੋਂ ਤਾਂ ਨਹੀਂ, ਕਿਉਂਕਿ ਸਾਢੇ ਤਿੰਨ ਸੌ ਸਾਲਾਂ ਨੂੰ ਲੈ ਕੇ ਸੂਬਾ ਸਰਕਾਰ ਤੇ ਐਸਜੀਪੀਸੀ ਟਕਰਾਅ ਹੈ ਤੇ ਉਹ ਟਕਰਾਅ 'ਚ ਵੱਡਾ ਹੁੰਦਾ ਵੀ ਦਿਖਿਆ। ਖੁਦ ਇਸ ਚੈਨਲ ਬੰਦ ਦਾ ਜ਼ਿਕਰ ਵੀ ਕੀਤਾ ਮੁੱਖ ਮੰਤਰੀ ਨੇ, ਕਿਆ ਕਹਿੰਦੇ ਜੀ ਅਸੀਂ ਇੱਕ ਚਾਹੁੰਦੇ ਸੀ ਕਿ ਵੀ ਗੁਰਬਾਣੀ ਸਰਬ ਸਾਂਝੀ ਹੈ।
ਹੂੰ
ਬਿਲਕੁਲ ਇਹ ਸਵਾਲ ਵਾਜਬ ਹੈ ਮੁੱਖ ਮੰਤਰੀ ਸਾਹਿਬ ਦਾ ਵੀ ਸਰਬ ਸਾਂਝੀ ਹੈ ਤਾਂ ਸਾਰੇ ਚੈਨਲਾਂ ਤੇ ਪ੍ਰਸਾਰਣ ਹੋਣਾ ਚਾਹੀਦਾ, ਇੱਕ ਚੈਨਲ ਤੇ ਕਿਉਂ? ਇਹ ਪਹਿਲਾਂ ਵੀ ਗੱਲ ਆਇਆ। ਪਰ ਦੂਸਰੇ ਪਾਸੇ ਐਸਜੀਪੀਸੀ ਕਹਿੰਦੀ ਨਹੀਂ ਜੀ ਇਹ ਧਰਮ ਦੇ ਕੰਮ 'ਚ ਦਖਲ ਹੈ। ਅਗਲੇ ਕਹਿੰਦੇ ਜੀ ਇੱਕ ਚੈਨਲ ਤੇ ਚਲਾਉਂਦੇ ਨੇ। ਸੋ ਕਹਿੰਦੇ ਪਰ ਆਪਣਾ ਚੈਨਲ ਖੋਲਣਗੇ ਜੀ ਐਸਜੀਪੀਸੀ ਵਾਲੇ ਕਹਿੰਦੇ ਸੀ, ਆ ਲਓ ਜੀ ਆਪਣਾ ਕਹਿੰਦੇ ਬੰਦ ਕਰਾਈ ਬੈਠੇ ਨੇ।
ਹੂੰ ਹੂੰ
ਹੁਣ ਇਹ ਸਿਰਫ ਤੰਜ ਹੈ ਜਾਂ ਇਹ ਦੱਸਿਆ ਕਿ ਲਓ ਅਸੀਂ ਬੰਦ ਕਰਾਤਾ, ਜੇ ਤੁਸੀਂ ਸਾਡੇ ਹਿਸਾਬ ਨਾਲ ਬਾਕੀ ਨਹੀਂ ਚੱਲਣ ਦਿੱਤੇ? ਕਿਤੇ ਟਕਰਾਅ ਨੂੰ ਸਿਖਰ ਵੱਲ ਲਿਜਾਣ ਦੀ ਕਵਾਇਦ ਤਾਂ ਨਹੀਂ?
ਹੂੰ
ਪਰ ਸਵਾਲ ਜਿੱਥੇ ਇਹ ਹੈ ਕਿ ਉੱਨੀ ਦਿਨਾਂ ਬਾਅਦ ਕਾਰਵਾਈ ਕਿਉਂ, ਉੱਥੇ ਸਵਾਲ ਇਹ ਵੀ ਹੈ ਕਿ ਉਹਨਾਂ ਦਿਨਾਂ 'ਚ ਹੈ ਜਿਨ੍ਹਾਂ ਦਿਨਾਂ 'ਚ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਬਰਾ ਸ਼ੁਰੂ ਹੋ ਰਿਹਾ, ਉਹ ਸਮਾਗਮ ਸ਼ੁਰੂ ਹੋ ਰਹੇ ਨੇ, ਖਾਸ ਕਰਕੇ ਬਾਈ ਤਰੀਕ ਤੋਂ ਲੈ ਕੇ ਪੱਚੀ ਤਰੀਕ ਤੱਕ ਇਹ ਸਮਾਗਮ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਣੇ ਨੇ।
ਹੂੰ
ਜਿੱਥੋਂ ਥਾਮੋ ਥਾਵੇਂ ਤੋਂ ਨਗਰ ਕੀਰਤਨ ਉੱਥੇ ਪਹੁੰਚਣੇ ਨੇ, ਦਰਬਾਰ ਸਜਣੇ ਨੇ, ਕੀਰਤਨ ਦਰਬਾਰ ਹੋਣਾ ਹੈ, ਵਿਚਾਰਾਂ ਹੋਣੀਆਂ ਨੇ, ਗੋਸ਼ਟੀਆਂ ਹੋਣੀਆਂ ਨੇ, ਕਥਾਕਾਰਾਂ ਨੇ ਕਥਾ ਕਰਨੀ ਹੈ, ਵਿਦਵਾਨਾਂ ਨੇ ਉਸ ਵਿਦਵਤਾ ਦੇ ਹਵਾਲੇ ਨਾਲ ਸੈਮੀਨਾਰ ਕਰਨੇ ਨੇ, ਕਵੀਆਂ ਨੇ ਕਵਿਤਾ ਪਾਠ ਰਾਹੀਂ ਗੁਰੂ ਸਾਹਿਬ ਦਾ ਗੁਣਗਾਨ ਕਰਨਾ ਹੈ। ਉਹ ਸਭ ਦੇ ਦਰਮਿਆਨ ਐਸਜੀਪੀਸੀ ਦਾ ਅਧਿਕਾਰਤ YouTube channel ਬੰਦ ਹੋਊਗਾ ਜੀ।
ਹੂੰ
ਇੱਕ ਹਫ਼ਤੇ ਲਈ ਤਾਂ ਰੋਕ ਪੱਕੀ ਹੈ ਜੀ। ਜੇ ਉੱਨੀ ਤਰੀਕ ਤੋਂ ਇੱਕ ਹਫ਼ਤੇ ਲਈ ਰੋਕ ਲੱਗੀ ਹੈ ਤਾਂ ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ ਤੱਕ ਤਾਂ ਗਿਆ ਜੀ।
ਹੂੰ ਜੀ।
ਤੇ ਜੇ ਛੱਬੀ, ਪੱਚੀ, ਛੱਬੀ ਤੱਕ ਰੋਕ ਲੱਗਦੀ ਹੈ ਤਾਂ ਫਿਰ ਬਾਈ ਤੋਂ ਪੱਚੀ ਤੱਕ ਤਾਂ ਮੇਨ ਸਮਾਗਮ ਨੇ ਜੀ ਐਸਜੀਪੀਸੀ ਵੱਲੋਂ। ਸੋ ਇਹਦਾ ਮਤਲਬ ਐਸਜੀਪੀਸੀ ਦੇ ਅਧਿਕਾਰਤ ਚੈਨਲਾਂ ਦੇ ਉੱਤੇ ਹੈ ਉਹ ਨਹੀਂ ਦਿਖੇਗਾ। ਬੇਸ਼ੱਕ ਉਹ ਅਪੀਲ ਕਰ ਰਹੇ ਨੇ ਕਿ ਦੂਸਰਾ YouTube channel ਹੈਗਾ ਐਸਜੀਪੀਸੀ ਦਾ, ਉਹਦੇ ਤੇ ਸਾਰਾ ਕੁਝ ਆਊਗਾ, ਸੱਚਖੰਡ ਦਰਬਾਰ ਸਾਹਿਬ ਤੋਂ ਲਾਈਵ ਵੀ ਆਊਗਾ, ਬਾਕੀ ਇਹ ਸਮਾਗਮ ਵੀ ਆਉਣਗੇ, ਪਰ ਇੰਨੀ ਦੇਰ 'ਚ ਸਾਰੇ ਲੋਕ ਕਲਿੱਕ ਕਰ ਪਾਉਣਗੇ? ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਦੁਨੀਆ ਭਰ 'ਚ ਬੈਠ ਕੇ ਦੇਖਦੇ ਨੇ, ਉਹਨਾਂ ਲਈ ਤਾਂ ਇਹ ਫਿਕਰਮੰਦੀ ਦੀ ਸਥਿਤੀ ਪੈਦਾ ਹੋ ਗਈ।
ਹੂੰ
ਸੋ ਸਰਕਾਰ ਤਾਂ ਇਹਦੇ ਤੇ ਪਹਿਲ ਕਦਮੀ ਕਰਦੀ ਕਿ ਬਾਕੀ ਟਕਰਾਅ ਸਾਡਾ ਜਿਹੜਾ ਹੋਊਗਾ ਹੋਵੇ, ਪਰ ਇਸ ਮੌਕੇ ਸਰਮੌਰ ਸੰਸਥਾ ਦਾ ਚੈਨਲ ਰੁਕਣਾ, ਸਰਕਾਰ ਉਹਦੇ ਲਈ ਕਾਰਵਾਈ ਕਰੇ, ਪਰ ਸਰਕਾਰ ਤਾਂ ਤੰਜ ਸੁਣਾਉਣ 'ਚ, ਮਤਲਬ ਹਰ ਗੱਲ ਅਸੀਂ ਤਾਨੇ ਮਿਹਣੇ ਨਾਲੇ ਕਰਨੀ ਹੈ ਜੀ।
ਜੀ
ਪਰ ਇਹ ਫਿਕਰਮੰਦੀ ਵਾਲੀ ਗੱਲ ਹੈ ਕਿ ਐਸਜੀਪੀਸੀ ਦਾ ਅਧਿਕਾਰਤ YouTube channel ਇਹਨਾਂ ਦਿਨਾਂ 'ਚ ਬੰਦ ਹੋਵੇ ਤੇ ਸਵਾਲ ਖੜਾ ਹੋਵੇ ਕਿ ਕਿਹਨੇ ਕਰਾਇਆ।
ਜੀ। ਤੇ ਦੀਪਕ ਜੀ, ਇਹ ਦੱਸਿਓ, ਪੰਜਾਬ ਯੂਨੀਵਰਸਿਟੀ ਦੇ ਮਾਮਲੇ ਦੇ ਵਿੱਚ ਹੁਣ ਕੀ ਗੱਲ ਆ ਰਹੀ ਹੈ ਵੀ ਕੇਂਦਰ ਹਰਿਆਣੇ ਦਾ ਕਬਜ਼ਾ ਕਰਵਾਉਣਾ ਚਾਹੁੰਦਾ?
ਜਦੋਂ ਕੇਂਦਰੀਕਰਨ ਹੀ ਕਰਨਾ ਹੈ
ਹੂੰ
ਤੇ ਫਿਰ ਉਹ ਵਾਇਆ ਹਰਿਆਣਾ ਹੋ ਜਾਵੇ ਜਾਂ ਡਾਇਰੈਕਟ ਹੋ ਜਾਵੇ, ਕੀ ਫਰਕ ਪੈਣ ਲੱਗਿਆ ਜੀ ਹੁਣ?
ਹੂੰ
ਜਦੋਂ ਤੁਹਾਡੀ ਨੀਅਤ ਤੇ ਨੀਤੀ ਉਹ ਇਹੀ ਹੈ ਕਿ ਅਸੀਂ ਆਪਣੇ ਕਬਜ਼ੇ 'ਚ ਲੈਣਾ। ਵਿਜੇ ਜੀ, ਸੈਨੇਟ ਤੇ ਸਿੰਡੀਕੇਟ ਨੂੰ ਬਹਾਲ ਕਰਨ ਤੋਂ ਬਾਅਦ ਵਾਈਸ ਚਾਂਸਲਰ ਨਾਲ ਮੀਟਿੰਗ ਦੇ ਦਰਮਿਆਨ ਇਹ ਵਿਦਿਆਰਥੀਆਂ ਨਾਲ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਨਾਲ ਤੁਸੀਂ ਵਾਅਦਾ ਕੀਤਾ ਕਿ ਪੱਚੀ ਤਰੀਕ ਤੱਕ ਨੋਟੀਫਿਕੇਸ਼ਨ ਹੋ ਜਾਊਗਾ।
ਹੂੰ
ਅੱਜ ਵੀਹ ਤਰੀਕ ਮੁੱਕ ਗਈ, ਤੁਹਾਡਾ ਨੋਟੀਫਿਕੇਸ਼ਨ ਅਜੇ ਤੱਕ ਨਹੀਂ ਆਇਆ ਸੈਨੇਟ ਚੋਣਾਂ ਦੀ ਤਰੀਕ ਨੂੰ ਲੈ ਕੇ।
ਹੂੰ ਜੀ।
ਅੱਜ ਬੈਠਕ ਸੀ ਵਿਦਿਆਰਥੀਆਂ ਦੀ, ਉਹਨਾਂ ਨੇ ਬੈਠਕ ਦੇ ਵਿੱਚ ਫੈਸਲਾ ਕੀਤਾ ਕਿ ਪੱਚੀ ਤਰੀਕ ਤੱਕ ਉਡੀਕਾਂਗੇ, ਨਹੀਂ ਫਿਰ ਛੱਬੀ ਨੂੰ ਯੂਨੀਵਰਸਿਟੀ ਬੰਦ ਹੈ।
ਹੂੰ
ਤੇ ਕਾਲ ਹੈ, ਉਹਦੇ ਵਿੱਚ ਸਾਰੀਆਂ ਧਿਰਾਂ ਸ਼ਾਮਲ ਨੇ ਤੇ ਵੱਡਾ ਫਿਰ ਮਾਹੌਲ ਭਖ ਸਕਦਾ ਹੈ। ਪਰ ਲੰਘੇ ਦਿਨੀ ਉੱਤਰੀ ਕੌਂਸਲ ਜ਼ੋਨ ਦੀ ਬੈਠਕ ਹੋਈ ਹੈ ਅਮਿਤ ਸ਼ਾਹ ਜੀ ਦੀ ਅਗਵਾਈ 'ਚ।
ਹੂੰ ਹੂੰ
ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕਿਹਾ ਕਿ ਜਿਉਂ ਦੀ ਤਿਉਂ ਸਥਿਤੀ ਬਣੀ ਹੈ ਤੇ ਮੈਂ ਆਹ ਪੱਖਾਂ ਤੇ ਆਪਣੀ ਪੱਖ ਰੱਖਿਆ, ਹਰਿਆਣੇ ਵਾਲੇ ਆਹ ਮੰਗਦੇ ਸੀ, ਉਹ ਯੂਨੀਵਰਸਿਟੀ 'ਚ ਆਪਣੇ ਕਾਲਜ ਐਡ ਕਰਨਾ ਚਾਹੁੰਦੇ ਸੀ, ਮੈਂ ਕਿਹਾ ਵੀ ਨਾ, ਸਾਡੀ ਵਿਰਾਸਤ ਹੈ, ਇਹਨੂੰ ਨਹੀਂ ਹਿੱਲਣ ਦਿੰਦੇ, ਆਪਾਂ ਉਸੇ ਸਥਿਤੀ 'ਚ ਰੱਖਿਆ। ਇੰਨਾ ਹੀ ਦੱਸਿਆ ਨਾ ਮੁੱਖ ਮੰਤਰੀ ਸਾਹਿਬ ਨੇ।
ਹੂੰ ਹੂੰ
ਮੁੱਖ ਮੰਤਰੀ ਸਾਹਿਬ ਨੇ ਇਹ ਕਿਉਂ ਨਹੀਂ ਦੱਸਿਆ ਕਿ ਹਰਿਆਣੇ ਨੇ ਜਦੋਂ ਇਹ ਮੰਗ ਰੱਖੀ ਤਦ ਅਮਿਤ ਸ਼ਾਹ ਨੇ ਬੈਠਕ 'ਚ ਕਿਹਾ ਕਿ ਤੁਸੀਂ ਦੋਏ ਨਿਬੇੜ ਲਓ ਆਪਸ 'ਚ, ਇਹ 'ਚ ਸਾਨੂੰ ਨਾ ਵਿੱਚ ਲਿਆਓ।
ਹੂੰ।
ਮਤਲਬ ਦੋਏ ਨਿਬੇੜ ਲਓ ਜੀ। ਇਹ ਤਾਂ ਦੋਹਾਂ ਨਿਬੇੜਨ ਵਾਲਾ ਫਰਮਾਨ ਤਾਂ ਐਸ ਵਾਈ ਵਾਲੇ ਮਾਮਲੇ ਤੋਂ ਹੀ ਬਹੁਤ ਦੇਰ ਤੋਂ ਹੈ ਜੀ, ਕਿ ਦੋਵੇਂ ਬੈਠ ਕੇ ਨਿਬੇੜ ਲਓ ਪੰਜਾਬ ਤੇ।
ਹੂੰ।
ਬਈ ਪੰਜਾਬ ਕਹਿੰਦਾ ਸਾਡੇ ਕੋਲ ਵਾਧੂ ਪਾਣੀ ਨਹੀਂ, ਅਸੀਂ ਤੁਹਾਨੂੰ ਕਿਉਂ ਦਈਏ? ਹਰਿਆਣਾ ਕਹਿੰਦਾ ਅਸੀਂ ਲੈ ਕੇ ਰਹਿਣਾ। ਫਿਰ ਦੋਵਾਂ ਚੋਂ ਜਦੋਂ ਕਿਸੇ ਨੇ ਪਿੱਛੇ ਨਹੀਂ ਹਟਣਾ, ਮੁੱਦਾ ਤਾਂ ਉੱਥੇ ਹੀ ਰਹੂਗਾ ਜੀ।
ਜੀ।
ਫਿਰ ਉਹ ਤੀਜਾ ਬੈਠਦਾ ਵਿੱਚ, ਕਿੰਨਾ ਨਾ ਰੋਟੀ ਤੋੜ ਕੇ ਤੱਕੜੀ ਮੈਂ ਬਰਾਬਰ ਕਰਦਾ ਤੁਹਾਡੀ, ਹੈ ਨਾ, ਕਿ ਬੁਰਕੀ ਥੋੜੀ ਇੱਧਰ ਵੱਧ ਗਈ, ਇੱਧਰ ਘਟ ਗਈ।
ਹੂੰ।
ਫਿਰ ਉਹ ਬੈਠਦਾ, ਉਹ ਕਹਿੰਦਾ ਮੈਂ ਹੈਗਾ। ਕੇਂਦਰ ਕਹਿੰਦਾ, ਕੇਂਦਰ ਇਸੇ ਮਸਲੇ ਦੇ ਵਿੱਚ ਵੀ ਫਿਰ ਇਹੀ ਫਾਰਮੂਲਾ ਅਪਣਾਉਣ ਨੂੰ ਫਿਰਦਾ ਕਿ ਪੰਜਾਬ ਹਰਿਆਣਾ ਲੜੇ ਯੂਨੀਵਰਸਿਟੀ ਦੇ ਨਾਂ ਦੇ ਉੱਤੇ, ਲੋਕਾਂ ਦਾ ਟਕਰਾਅ ਹੋਵੇ ਜਿਨ੍ਹਾਂ 'ਚ ਭਾਈਚਾਰਕ ਸਾਂਝ ਵੱਧ ਰਹੀ ਹੈ, ਹੈ ਨਾ, ਤੇ ਪਰ ਆਪਾਂ ਇਹ 'ਚੋਂ ਰਾਜਨੀਤਿਕ ਰੋਟੀਆਂ ਸੇਕੀਏ।
ਜੀ।
ਵਿਜੇ ਜੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ, ਹਰਿਆਣਾ ਆਪ ਛੱਡ ਕੇ ਭੱਜਿਆ, ਉਹਨਾਂ ਨੇ ਆਪਣੇ ਕਾਲਜ ਆਪਣੀ ਕੁਰੂਕਸ਼ੇਤਰ ਯੂਨੀਵਰਸਿਟੀ ਨਾਲ ਜੋੜੇ, ਹਿਮਾਚਲ ਆਪ ਇਹ ਚੋਂ ਬਾਹਰ ਹੋਇਆ, ਹਿਮਾਚਲ ਹੁਣ ਚੰਡੀਗੜ੍ਹ 'ਚ ਆਪਣਾ ਹਿੱਸਾ ਕਹਿੰਦਾ ਜੀ ਸਾਡਾ ਹਿੱਸਾ ਵੀ ਇੱਥੇ ਹੈ, ਤੇ ਹਰਿਆਣਾ ਕਹਿੰਦਾ ਯੂਨੀਵਰਸਿਟੀ ਸਾਡੇ ਕਾਲਜ ਵਾਪਸ ਜੋੜੋ। ਕਿਉਂ ਜੀ, ਤੁਹਾਡੀ ਯੂਨੀਵਰਸਿਟੀ ਨਾਲ ਜਿਹਨਾਂ ਜੋੜੇ ਹੋਏ ਨੇ ਉਹ ਕਾਲਜ ਉੱਥੇ ਕਿਉਂ ਨਹੀਂ? ਜਦੋਂ ਗਏ ਸੀ ਤਦ ਕਿਉਂ ਗਏ ਸੀ, ਹੁਣ ਆਉਣਾ ਕਿਉਂ ਚਾਹੁੰਦੇ ਹੋ? ਇਹ ਸਪਸ਼ਟੀਕਰਨ।
ਹੂੰ।
ਅਸਲ ਦੇ ਵਿੱਚ ਮੰਨਿਆ ਇਹ ਜਾ ਰਿਹਾ ਹੈ ਕਿ ਕੇਂਦਰ ਇਹ ਚਾਹੁੰਦਾ ਹੈ ਕਿ ਅਸੀਂ ਇਸ ਤਰੀਕਾ ਕਾਰ ਨਾਲ ਹਰਿਆਣਾ ਦੀ ਐਂਟਰੀ ਕਰਾ ਦਈਏ ਤਾਂ ਅਸੀਂ ਜਿਹੜਾ ਇਲੈਕਟਡ ਦੀ ਬਜਾਏ ਸਿਲੈਕਟਡ ਤੇ ਲਿਆਉਣਾ ਚਾਹੁੰਦੇ ਸੀ ਸੈਨੇਟ ਸਿੰਡੀਕੇਟ ਨੂੰ, ਉਹ ਜੇ ਉਹ ਨਹੀਂ ਹੋ ਰਿਹਾ ਤਾਂ ਨੱਬੇ ਮੈਂਬਰਾਂ ਦੇ ਵਿੱਚ ਵੱਡੀ ਗਿਣਤੀ 'ਚ ਹਰਿਆਣੇ ਵਾਲੇ ਮੈਂਬਰ ਵੀ ਜਿੱਤ ਕੇ ਆ ਜਾਣ।
ਹੂੰ।
ਬਈ ਹਰਿਆਣੇ ਦੇ ਵਿਦਿਆਰਥੀਆਂ ਲਈ ਹੁਣ ਵੀ ਯੂਨੀਵਰਸਿਟੀ ਖੁੱਲੀ ਹੈ, ਉੱਥੇ ਅਹੁਦੇਦਾਰ ਨੇ ਉਹ, ਜਨਰਲ ਸਕੱਤਰ, ਪ੍ਰਧਾਨ, ਜੇ ਉਹ ਸਭ ਜਿੱਤਦੇ ਰਹਿੰਦੇ ਨੇ, ਹੈ ਨਾ।
ਜੀ। ਹੂੰ। ਜੀ।
ਤੇ ਇਸ ਲਈ ਅਜਿਹੀ ਤਾਂ ਕੋਈ ਕਵਾਇਦ ਹੈ ਨਹੀਂ ਕਿ ਵਿਦਿਆਰਥੀਆਂ ਦੀ ਪੜ੍ਹਾਈ 'ਚ ਕੋਈ ਖਲਲ ਪੈਂਦੀ ਹੈ।
ਹੂੰ।
ਸਵਾਲ ਤਾਂ ਕਾਲਜ ਜੋੜਨ ਦਾ, ਸਵਾਲ ਤਾਂ ਤੁਹਾਡਾ ਉੱਥੇ ਕੰਟਰੋਲ ਕਰਨ ਦੀ ਕਵਾਇਦ ਹੈ। ਹੁਣ ਇਹਦੇ ਵਿੱਚ ਹੀ ਇਹ ਕਹਿ ਕੇ ਸਾਰਤਾ ਕਿ ਪੰਜਾਬ ਤੇ ਹਰਿਆਣਾ, ਇਹ ਤੋਂ ਬਿਨਾਂ ਇੱਕ ਗੱਲ ਹੋਰ ਆਈ ਜਨਾਬ।
ਹੂੰ।
ਕਹਿੰਦੇ ਜਦੋਂ ਗ੍ਰਹਿ ਮੰਤਰੀ ਮੂਹਰੇ ਸਵਾਲ ਆਇਆ ਤਾਂ ਗ੍ਰਹਿ ਮੰਤਰੀ ਉਹਨਾਂ ਦੇ ਹਵਾਲੇ ਨਾਲ ਗ੍ਰਹਿ ਵਿਭਾਗ ਨੇ ਜਾਣਕਾਰੀ ਦਿੱਤੀ ਕਿ ਕੇਂਦਰ ਦਾ ਉੱਚ ਸਿੱਖਿਆ ਵਿਭਾਗ ਜਿਹੜਾ ਮੰਤਰਾਲਾ ਹੈ, ਇਹ ਸਾਰਾ ਕੁਝ ਉਹਦੇ ਅਧੀਨ ਆਉਂਦਾ, ਤੁਸੀਂ ਦੋਏ ਬੈਠ ਕੇ ਦੇਖ ਲਓ, ਜੇ ਆਪਸ ਵਿੱਚ ਨਿਬੜਦਾ ਠੀਕ ਹੈ, ਨਹੀਂ ਫਿਰ ਅਸੀਂ ਹੈਗੇ ਹਾਂ।
ਜੀ।
ਅਸੀਂ ਹੈਗੇ ਹਾਂ ਦੇ ਵਿੱਚ ਕੀ ਹੈ ਕਿ ਪੰਦਰਾਂ ਅਕਤੂਬਰ ਨੂੰ ਇੱਕ ਚਿੱਠੀ ਲਿਖੀ ਗਈ ਵਿਭਾਗ ਵੱਲੋਂ,
ਹੂੰ ਹੂੰ।
ਕੇਂਦਰੀ ਸਿੱਖਿਆ ਮੰਤਰਾਲੇ ਦੇ ਵਿਭਾਗ ਵੱਲੋਂ ਪੰਦਰਾਂ ਅਕਤੂਬਰ ਨੂੰ ਚਿੱਠੀ ਲਿਖੀ ਚ ਕਿਹਾ ਗਿਆ ਕਿ ਮਾਮਲੇ ਦੀ ਜਾਂਚ ਕੀਤੀ ਗਈ ਹੈ, ਹਰਿਆਣਾ ਨੇ ਜਿਹੜੀ ਮੰਗ ਰੱਖੀ ਕਿ ਸਾਡੇ ਕਾਲਜ ਦੇ ਨਾਲ ਜੋੜੇ ਜਾਣ, ਉਹਦੇ ਹਵਾਲੇ ਨਾਲ ਕੇਂਦਰੀ ਸਿੱਖਿਆ ਮੰਤਰਾਲਾ ਸਾਡਾ ਇਹ ਜਵਾਬ ਦਿੰਦਾ ਹੈ ਕਿ ਵਿਭਾਗ ਵੱਲੋਂ ਪੰਦਰਾਂ ਅਕਤੂਬਰ ਨੂੰ ਚਿੱਠੀ ਲਿਖੀ ਗਈ ਜਿਸ ਵਿੱਚ ਮਾਮਲੇ ਦੀ ਜਾਂਚ ਕੀਤੀ ਗਈ ਅਤੇ ਇਹ ਦੇਖਿਆ ਗਿਆ ਕਿ ਪੰਜਾਬ ਯੂਨੀਵਰਸਿਟੀ ਵਿੱਚ ਹਰਿਆਣਾ ਨੂੰ ਇੱਕ ਹਿੱਸੇਦਾਰ ਵਜੋਂ ਸ਼ਾਮਲ ਕਰਨ ਬਾਰੇ ਸਕਾਰਾਤਮਕ ਢੰਗ ਨਾਲ ਵਿਚਾਰ ਕੀਤਾ ਜਾ ਰਿਹਾ, ਮਤਲਬ ਪੋਜ਼ਿਟਿਵਿਟੀ ਨਾਲ ਸੋਚਿਆ ਜਾ ਰਿਹਾ ਕਿ ਇਹਨਾਂ ਨੂੰ ਸ਼ਾਮਲ ਕਰ ਲਿਆ ਜਾਵੇ।
ਹੂੰ ਹੂੰ। ਜੀ।
ਇਹਦਾ ਮਤਲਬ ਤੁਸੀਂ ਪੰਦਰਾਂ ਅਕਤੂਬਰ ਤੋਂ ਇਸ ਨੀਤੀ ਤੇ ਕੰਮ ਕਰ ਰਹੇ ਹੋ ਤੇ ਅਮਿਤ ਸ਼ਾਹ ਦੀ ਬੈਠਕ ਦੇ ਵਿੱਚ ਇਹਦਾ ਜ਼ਿਕਰ ਆਉਂਦਾ ਤੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਬਾਹਰ ਆ ਕੇ ਪ੍ਰੈਸ ਕਾਨਫਰੰਸ ਕਿਉਂ ਨਹੀਂ ਜ਼ਿਕਰ ਕੀਤਾ ਇਹਦਾ ਕਿ ਬਾਈ ਉਹ ਏਦਾਂ ਦਾਖਲ ਹੋਣਾ ਚਾਹੁੰਦੇ ਨੇ?
ਹੂੰ। ਜੀ।
ਜਨਾਬ ਕੀ ਮੰਨੀਏ, ਤੁਸੀਂ ਕਿਉਂ ਲੁਕੋ ਰਹੇ ਹੋ? ਸੋ ਇਸ ਲਈ ਸਿੱਧੇ ਤਰੀਕੇ ਨਾਲ ਵਾਇਆ ਹਰਿਆਣਾ ਕੇਂਦਰ ਹੁਣ ਯੂਨੀਵਰਸਿਟੀ ਤੇ ਕਬਜ਼ਾ ਕਰਨ ਦੀ ਕਵਾਇਦ 'ਚ ਹੈ। ਵਿਦਿਆਰਥੀਆਂ ਲਈ, ਪੰਜਾਬ ਹਿੱਤਕਾਰਾਂ ਲਈ ਇਹ ਸੰਘਰਸ਼ ਹੋਰ ਤਿੱਖਾ ਵੀ ਹੋ ਸਕਦਾ ਜੇ ਉਹ ਪੱਚੀ ਤਰੀਕ ਤੋਂ ਭਗੌੜੇ ਹੋਏ ਤਾਂ ਇੱਕ ਹੋਰ ਮਨਸ਼ਾ ਸਾਹਮਣੇ ਹੋਊਗੀ। ਪਰ ਜੇ ਨਵੀਂ ਸਿੱਖਿਆ ਨੀਤੀ ਆਉਂਦੀ ਹੈ, ਉਹਦੇ ਰਾਹੀਂ ਵੀ ਸੈਨੇਟ ਸਿੰਡੀਕੇਟ ਦਾ ਭੋਗ ਪੈਣ ਦੀ ਕਵਾਇਦ ਖੜੀ ਹੈ, ਤੇ ਜੇ ਹਰਿਆਣਾ ਦੇ ਕਾਲਜ ਦਾਖਲ ਹੁੰਦੇ ਨੇ ਤਾਂ ਉਹਨਾਂ ਦੇ ਰਾਹੀਂ ਉਹਨਾਂ ਦੀ ਸੈਨੇਟ ਸਿੰਡੀਕੇਟ 'ਚ ਸਿੱਧੀ ਕੰਟਰੋਲ ਕਰਨ ਦੀ ਕਵਾਇਦ ਬਣਨ ਦੀ ਪ੍ਰਕਿਰਿਆ।
ਹੂੰ
ਕਈ ਪਾਸਿਓਂ ਮੋਰਚਾ ਖੁੱਲ੍ਹਾ ਹੈ। ਹਿੱਲਾ ਵਸੀਲਾ ਲੈ ਦੇ ਕੇ ਇੱਕੋ ਹੈ ਕਿ ਕਿਸੇ ਤਰ੍ਹਾਂ ਪੰਜਾਬ ਯੂਨੀਵਰਸਿਟੀ ਨੂੰ ਕੰਟਰੋਲ ਕਰੀਏ, ਚੰਡੀਗੜ੍ਹ ਤੋਂ ਪੰਜਾਬ ਦਾ ਹੱਕ ਖਤਮ ਕਰੀਏ, ਇਹ ਕਵਾਇਦ ਹੈ।
ਹੂੰ ਦੀਪਕ ਜੀ, ਇਹ ਦੱਸਿਓ, ਦਸੰਬਰ ਦੇ ਵਿੱਚ ਕੀ ਹੁਣ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਹੋ ਜਾਣਗੀਆਂ ਜੀ?
ਉਮੀਦ ਕਰ ਸਕਦੇ ਹਾਂ ਜੀ ਕਿ ਹੁਣ ਤਾਂ ਹੋ ਹੀ ਜਾਣਗੀਆਂ।
ਹੂੰ
ਮਤਲਬ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਸਮੇਂ ਦੋ ਹਜ਼ਾਰ ਅਠਾਰਾਂ 'ਚ ਚੋਣਾਂ ਹੋਈਆਂ ਸੀ ਤੇ ਉਹ ਤੋਂ ਬਾਅਦ ਹੁਣ ਤੱਕ ਇਹਨਾਂ ਚੋਣਾਂ ਦੀ ਵਾਰੀ ਨਹੀਂ ਆਈ, ਮਤਲਬ ਹੈ ਨਾ, ਸਮਾਂ ਹੱਦ ਲੰਘਦਾ ਗਿਆ ਤੇ ਹੁਣ ਉਮੀਦ ਕੀਤੀ ਜਾ ਰਹੀ ਹੈ ਕਿ ਹੁਣ ਦਸੰਬਰ ਮਹੀਨੇ 'ਚ ਹੋਈ ਜਾਣਗੀਆਂ।
ਹੂੰ ਜੀ।
ਅਸਲ 'ਚ ਪਹਿਲਾਂ ਇਕੱਤੀ ਮਈ ਨੂੰ ਸਰਕਾਰ ਨੇ ਪਹਿਲ ਕਦਮੀ ਕੀਤੀ ਕਿ ਲਓ ਜੀ ਕਰਾ ਰਹੇ ਹਾਂ ਅਸੀਂ, ਹੈ ਨਾ, ਤੇ ਫਿਰ ਜੀ ਕਹਿੰਦੇ ਕਿ ਹਲਫੀਆ ਬਿਆਨ ਦਿੱਤਾ ਸੀ ਅਦਾਲਤ ਦੇ ਵਿੱਚ ਕਿ ਅਸੀਂ ਇਕੱਤੀ ਮਈ ਨੂੰ ਚੋਣਾਂ ਕਰਾ ਲੈਣੀਆਂ ਨੇ।
ਹੂੰ ਹੂੰ
ਫਿਰ ਬਲਾਕਾਂ ਦੇ ਪੁਨਰਗਠਨ ਵਾਲਾ ਪੰਗਾ ਛੇੜ ਲਿਆ ਜੀ, ਹੈ ਨਾ।
ਹੂੰ
ਫਿਰ ਕਹਿੰਦੇ ਜੀ ਚਲੋ ਜੀ ਅਸੀਂ ਹੁਣ ਪੰਜ ਅਕਤੂਬਰ ਨੂੰ ਕਰਾ ਲਾਂਗੇ ਜੀ। ਫਿਰ ਉਹ ਤੋਂ ਪਹਿਲਾਂ ਕਹਿੰਦੇ ਜੀ ਪੰਜਾਬ 'ਚ ਹੜ੍ਹ ਆ ਗਈ ਜੀ, ਇਸ ਲਈ ਗੱਲ ਅੱਗੇ ਚੱਲ ਗਈ ਜੀ। ਫਿਰ ਪੰਜ ਦਸੰਬਰ ਤਰੀਕ ਦੇਤੀ ਤੇ ਹੁਣ ਵੀ ਪੰਜ ਦਸੰਬਰ ਨੂੰ ਤਾਂ ਨਹੀਂ ਹੁੰਦੀਆਂ ਜੀ, ਪਰ ਦਸੰਬਰ 'ਚ ਹੋਣ ਦੀ ਉਮੀਦ ਹੈ ਕਿ ਉਹ ਤਰੀਕ ਸ਼ਾਇਦ ਚੌਦਾਂ ਪੰਦਰਾਂ ਤਰੀਕ ਦੇ ਨੇੜੇ ਤੇੜੇ ਜਾ ਕੇ ਆਵੇ।
ਹੂੰ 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 ਹੂੰ
ਅਸਲ 'ਚ ਹੁਣ ਮਤਲਬ ਕਿ ਉਮੀਦ ਕੀਤੀ ਜਾ ਰਹੀ ਹੈ ਕਿ ਸਾਢੇ ਤਿੰਨ ਸੌ ਸਾਲਾਂ ਜਿਹੜੇ ਸ਼ਹੀਦੀ ਸਮਾਗਮ ਨੇ ਉਹਨਾਂ ਤੋਂ ਬਾਅਦ ਕਿਸੇ ਵੀ ਸਮੇਂ ਪੰਚਾਇਤ ਵਿਭਾਗ ਵੱਲੋਂ ਨੋਟੀਫਿਕੇਸ਼ਨ ਜਾਰੀ ਹੋ ਸਕਦਾ। ਉਮੀਦ ਹੈ ਕਿ ਪੱਚੀ ਛੱਬੀ ਨਵੰਬਰ ਦੇ ਨੇੜੇ ਤੇੜੇ ਨੋਟੀਫਿਕੇਸ਼ਨ ਜਾਰੀ ਹੋ ਜਾਵੇ, ਕਿਉਂਕਿ ਬਲਾਕਾਂ ਦੇ ਪੁਨਰਗਠਨ ਦਾ ਹੈ ਜਾਂ ਉਹ ਉਹ ਰਾਖਵੇਂ ਕਰਨ ਵਾਲੀਆਂ ਸੀਟਾਂ ਦਾ ਉਹ ਸਾਰਾ ਕੁਝ ਪ੍ਰਕਿਰਿਆ ਲਗਭਗ ਹੁਣ ਮੁਕੰਮਲ ਹੈ।
ਜੀ।
ਤੇਈ ਜ਼ਿਲ੍ਹਾ ਪ੍ਰੀਸ਼ਦ ਨੇ ਤੇ ਇੱਕ ਸੌ ਚੁਰੰਜਾ ਬਲਾਕ ਸਮਿਤੀਆਂ ਨੇ, ਇਹਨਾਂ ਦੀ ਚੋਣਾਂ ਹੋਣੀਆਂ।
ਹੂੰ
ਸੋ ਇਹਦੇ ਲਈ ਹੁਣ ਮੰਨਿਆ ਜਾ ਰਿਹਾ ਕਿ ਇਹ ਚੋਣਾਂ ਲਗਭਗ ਚੌਦਾਂ ਪੰਦਰਾਂ ਦਸੰਬਰ ਦੇ ਨੇੜੇ ਤੇੜੇ ਸਰਕਾਰ ਕਰਾਉਣ ਲਈ ਵਜਿੱਦ ਹੈ ਤੇ ਇਹਨਾਂ ਦਾ ਮਨ ਬਣ ਗਿਆ ਹੁਣ।
ਹੂੰ
ਹੁਣ ਇਹ ਹੈ ਕਿ ਪੰਚਾਇਤੀ ਚੋਣਾਂ ਵਾਂਗ ਧੱਕਾ ਚੱਲਦਾ ਹੈ, ਵਧੀਕੀ ਚੱਲਦੀ ਹੈ, ਸਰਕਾਰ ਦਾ ਰਾਜ ਚੱਲਦਾ ਹੈ, ਸਿਸਟਮ ਚੱਲਦਾ ਹੈ, ਕਿਸੇ ਦੇ ਕਾਗਜ਼ ਰੱਦ ਕਰਾਉਂਦੇ ਨੇ ਜਾਂ ਸੱਚਮੁੱਚ ਸੰਵਿਧਾਨ ਅਨੁਸਾਰ ਹੁੰਦੀ ਹੈ ਚੋਣ, ਨਿਯਮਾਂ ਅਨੁਸਾਰ ਹੁੰਦੀ ਹੈ, ਇਹ ਦੇਖਣ ਵਾਲੀ ਗੱਲ ਹੋਊਗੀ। ਪਰ ਉਮੀਦ ਹੈ ਜੀ ਕਿ ਹੁਣ ਦਸੰਬਰ ਚ ਆਖਰ ਹੋ ਹੀ ਜਾਣਗੀਆਂ ਚੋਣਾਂ।
ਹੂੰ ਤੇ ਦੀਪਕ ਜੀ, ਸੁਪਰੀਮ ਕੋਰਟ ਦਾ ਰਾਜਪਾਲ ਤੇ ਰਾਸ਼ਟਰਪਤੀ ਵਾਲੇ ਬਿੱਲਾਂ ਵਾਲੇ ਮਾਮਲੇ 'ਚ ਫੈਸਲਾ ਆਇਆ, ਕੀ ਆਖਿਆ ਸੁਪਰੀਮ ਕੋਰਟ ਨੇ?
ਤੁਹਾਡੇ ਧਿਆਨ 'ਚ ਹੋਣਾ ਕਿ ਇੱਕ ਪਿਛਲੇ ਦਿਨਾਂ ਦੇ ਦਰਮਿਆਨ ਇੱਕ ਫੈਸਲਾ ਹੋਇਆ ਸੀ ਮਾਨਯੋਗ ਸੁਪਰੀਮ ਕੋਰਟ ਵੱਲੋਂ ਕਿ ਜਿਹੜੇ ਸੂਬਿਆਂ ਦੇ ਬਿੱਲ ਹੁੰਦੇ ਨੇ ਜਿਹੜੇ ਰਾਜਪਾਲ ਕੋਲ ਜਾਂਦੇ ਨੇ ਤੇ ਉਹ ਤੋਂ ਬਾਅਦ ਫਿਰ ਉਹ ਰਾਸ਼ਟਰਪਤੀ ਕੋਲ ਚਲੇ ਜਾਂਦੇ ਨੇ, ਉਹ ਤਿੰਨ ਮਹੀਨੇ ਤੋਂ ਵੱਧ ਨਾ ਰੋਕੇ ਜਾਣ।
ਹੂੰ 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 ਹੂੰ
ਕਿ ਰਾਜਪਾਲ ਨੂੰ ਕੋਈ ਵੀ ਬਿੱਲ ਰੋਕਣ ਦਾ ਅਧਿਕਾਰ ਨਹੀਂ ਹੈਗਾ, ਉਹ ਜਾਂ ਤਾਂ ਉਹਦੇ ਤੇ ਹਾਂ ਕਰੇ ਜਾਂ ਉਹਦੇ ਤੇ ਨਾ ਕਰੇ।
ਜੀ।
ਤੇ ਜਾਂ ਤਾਂ ਉਹ ਉਹਦੇ ਪਰ ਦਸਤਖਤ ਕਰਕੇ ਸਹੀ, ਜੇ ਉਹ ਨਹੀਂ ਮਨਜ਼ੂਰ ਤਾਂ ਉਹ ਵਾਪਸ ਭੇਜੇ ਸੂਬਿਆਂ ਨੂੰ, ਤੇ ਜੇ ਉਹ ਨਹੀਂ ਫੈਸਲਾ ਲੈਣਾ ਚਾਹੁੰਦਾ ਤਾਂ ਉਹ ਰਾਸ਼ਟਰਪਤੀ ਨੂੰ ਭੇਜੇ।
ਹੂੰ ਹੂੰ ਜੀ।
ਤੇ ਜੇ ਉਹ ਦੱਬ ਕੇ ਰੱਖਦਾ ਬਿੱਲ ਤਾਂ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਸੀਗਾ ਕਿ ਉਸ ਨੂੰ ਮਨਜ਼ੂਰ ਮੰਨਿਆ ਜਾਊਗਾ, ਉਸ ਨੂੰ ਹਾਂ ਹੀ ਮੰਨਿਆ ਜਾਊਗਾ ਕਿ ਉਹ ਪਾਸ ਹੈ।
ਹੂੰ ਹੂੰ ਹੂੰ
ਤੇ ਇਸੇ ਤਰ੍ਹਾਂ ਮਾਨਯੋਗ ਰਾਸ਼ਟਰਪਤੀ ਦੇ ਮਾਮਲੇ 'ਚ ਵੀ ਕਿਹਾ ਵੀ ਕਿ ਸਾਲਾਂ ਬੱਧੀ ਬਿੱਲ ਪਏ ਰਹਿੰਦੇ ਨੇ, ਇਸ ਲਈ ਤੁਸੀਂ ਤਿੰਨ ਮਹੀਨੇ ਦੇ ਅੰਦਰ ਅੰਦਰ ਫੈਸਲਾ ਕਰੋ।
ਜੀ।
ਤੇ ਉਸ ਦੀ ਕਾਫੀ ਸ਼ਲਾਘਾ ਹੋਈ ਕਿ ਇਹਦੇ ਨਾਲ ਘੱਟੋ ਘੱਟ ਸੂਬਿਆਂ ਦੇ ਕੰਮ ਪੈਂਡਿੰਗ ਨਹੀਂ ਹੋਣਗੇ, ਮਸਲੇ ਪੈਂਡਿੰਗ ਨਹੀਂ ਹੋਣਗੇ, ਲਟਕਣਗੇ ਨਹੀਂ, ਉਹ ਕਾਨੂੰਨੀ ਰੂਪ ਲੈ ਲੈਣਗੇ ਜਾਂ ਖਾਰਜ ਹੋਣਗੇ। ਰਾਸ਼ਟਰਪਤੀ ਕੋਲ ਅਧਿਕਾਰ ਹੈਗਾ ਕਿ ਉਹ ਬਿੱਲਾਂ ਨੂੰ ਮਨਜ਼ੂਰ ਕਰਨਾ, ਖਾਰਜ ਕਰਨਾ। ਪਰ ਇਹ ਜ਼ਿਆਦਾ ਦਿੱਕਤ ਕਿੱਥੇ ਹੈ? ਦਿੱਕਤ ਉੱਥੇ ਹੈ ਜਿੱਥੇ ਡਬਲ ਇੰਜਨ ਸਰਕਾਰ ਨਹੀਂ ਹੈ, ਜਿਹਨੂੰ ਇਹ ਕਹਿੰਦੇ ਆ, ਜਦੋਂ ਕਿ ਡਬਲ ਇੰਜਨ ਨਾਂ ਦਾ ਕੋਈ ਫਾਰਮੂਲਾ ਨਹੀਂ ਹੈ।
ਜੀ। ਹੂੰ ਜੀ।
ਸੈਂਟਰ ਦੀ ਸਰਕਾਰ ਤੇ ਸੂਬਿਆਂ ਦੀ ਸਰਕਾਰ, ਫਾਰਮੂਲਾ ਇਹੀ ਹੈ। ਪਰ ਇਹ ਕਹਿੰਦੇ ਨਾ, ਜਿਹ 'ਚ ਬੀਜੇਪੀ ਵਾਲਾ ਤੇਲ ਪੈਂਦਾ ਉਹੀ ਡਬਲ ਇੰਜਨ ਸਰਕਾਰ ਹੈ।
ਹੂੰ
ਸੋ ਇਹ ਇਸ ਲਈ ਜਿੱਥੇ ਜਿੱਥੇ ਬੀਜੇਪੀ ਦੀਆਂ ਸਰਕਾਰਾਂ ਨਹੀਂ ਹੈਗੀਆਂ, ਭਾਈਵਾਲਾਂ ਦੀਆਂ ਜਾਂ ਇਹਨਾਂ ਦੀਆਂ, ਉੱਥੇ ਉੱਥੇ ਉਹਨਾਂ ਸੂਬਿਆਂ ਨੂੰ ਦਿੱਕਤ ਆਉਂਦੀ ਹੈ ਕਿ ਰਾਜਪਾਲ ਉੱਥੇ ਫਿਰ ਕੇਂਦਰ ਦੇ ਨੁਮਾਇੰਦੇ ਬਣ ਕੇ, ਪਹਿਲਾਂ ਕਾਂਗਰਸ ਦੇ ਸਮੇਂ ਵੀ ਹੁੰਦਾ ਆਇਆ ਹੈ ਨਾ, ਪਰ ਉਸ ਸਮੇਂ ਇਹ ਸੀ ਕਿ ਜ਼ਿਆਦਾਤਰ ਸੂਬਿਆਂ 'ਚ ਵੀ ਕਾਂਗਰਸ ਦੀ ਮਿਲੀ ਭੁਗਤ ਵਾਲੀ ਸਰਕਾਰ ਹੁੰਦੀ ਸੀ, ਕੰਮ ਚੱਲ ਜਾਂਦਾ ਸੀ।
ਹੂੰ
ਹੁਣ ਜਦੋਂ ਟਕਰਾਅ ਆਇਆ ਤਾਂ ਸਥਿਤੀ ਪੈਦਾ ਹੋ ਗਈ। ਹੁਣ ਇਸ ਮਸਲੇ ਨੂੰ ਲੈ ਕੇ ਸੱਤਾਧਾਰੀ ਧਿਰ, ਉਹਨਾਂ ਦੇ ਨੇੜਲੇ ਜਾਂ ਕਈਆਂ ਨੇ ਕਿਹਾ ਜੀ ਰਾਸ਼ਟਰਪਤੀ ਨੂੰ ਕਿਵੇਂ ਤੁਸੀਂ ਇਸ ਦਾਇਰੇ 'ਚ ਲਿਆ ਸਕਦੇ ਹੋ, ਜਦੋਂ ਕਿ ਸੁਪਰੀਮ ਕੋਰਟ ਕੋਲ ਕੁਝ ਧਾਰਾਵਾਂ ਜਿਹੀਆਂ ਹੈਗੀਆਂ ਜਿਹਦੇ ਅਧਿਕਾਰ ਖੇਤਰ ਉਹਨਾਂ ਕੋਲ ਹੈਗਾ।
ਜੀ।
ਪਰ ਇਸ ਦੇ ਬਾਵਜੂਦ ਵੀ ਮਾਨਯੋਗ ਸੁਪਰੀਮ ਕੋਰਟ ਨੂੰ ਰਾਸ਼ਟਰਪਤੀ ਵੱਲੋਂ ਕੁਝ ਸਵਾਲ ਭੇਜੇ ਗਏ। ਉਹਨਾਂ ਨੇ ਕਿਹਾ ਕਿ ਸਾਨੂੰ ਇਹਦੇ ਬਾਰੇ ਸਪਸ਼ਟ ਕਰੋ, ਤੇ ਉਸ ਤੋਂ ਬਾਅਦ ਇੱਕ ਮਾਹੌਲ ਬਣਿਆ ਜਿਹਦੇ ਵਿੱਚੋਂ ਅੱਜ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਫੈਸਲਾ ਲਿਆ ਕਿ ਰਾਜਪਾਲ ਔਰ ਰਾਸ਼ਟਰਪਤੀ ਲਈ ਅਸੀਂ ਸਮਾਂ ਹੱਦ ਨਹੀਂ ਕੋਈ ਤੈਅ ਕਰਦੇ,
ਹੂੰ ਹੂੰ
ਕੋਈ ਨਾ ਬਿੱਲਾਂ ਨੂੰ ਨਿਬੇੜਨ ਦੇ ਲਈ ਕੋਈ ਸਮਾਂ ਹੱਦ ਹੋਵੇ। ਪਰ ਉਹ ਕਹਿੰਦੇ ਕਿ ਇਹ ਉਮੀਦ ਜ਼ਰੂਰ ਕੀਤੀ ਜਾਊਗੀ ਕਿ ਇੱਕ ਤੈਅ ਸਮੇਂ ਦੇ ਦਰਮਿਆਨ ਇਹ ਮਸਲੇ ਨਿਬੇੜ ਦਿੱਤੇ ਜਾਣ। ਜੇ ਉਹ ਲਟਕਣਗੇ, ਖਾਸ ਕਰ ਰਾਜਪਾਲਾਂ ਦੇ ਮਾਮਲੇ 'ਚ ਜੇ ਉਹ ਲਟਕਦੇ ਨੇ ਤਾਂ ਅਸੀਂ ਦਖਲ ਦੇ ਸਕਦੇ ਹਾਂ।
ਜੀ।
ਉਹ ਕਹਿੰਦੇ ਕਿ ਹੁਣ ਰਾਜਪਾਲ, ਪਿਛਲੀ ਵਾਰ ਇਹ ਕਿਹਾ ਗਿਆ ਸੀ ਕਿ ਜੇ ਉਹ ਰੋਕ ਕੇ ਰੱਖਦਾ ਤਾਂ ਪਾਸ ਮੰਨਿਆ ਜਾਊਗਾ, ਹੁਣ ਉਹ ਗੱਲ ਖਤਮ ਕਰਤੀ। ਹੁਣ ਕਹਿੰਦੇ ਕਿ ਰਾਜਪਾਲ ਕੋਲ ਤਿੰਨੇ ਅਧਿਕਾਰ ਨੇ ਕਿ ਜਾਂ ਤਾਂ ਉਹ ਬਿੱਲ ਦੇ ਉੱਤੇ ਦਸਤਖਤ ਕਰ ਦੇਵੇ, ਜਾਂ ਉਹ ਬਿੱਲ ਨੂੰ ਵਾਪਸ ਭੇਜ ਦੇਵੇ ਵਿਧਾਨ ਸਭਾ ਕੋਲ, ਜੇ ਵਿਧਾਨ ਸਭਾ ਦੁਬਾਰਾ ਕਰਕੇ ਭੇਜਦੀ ਹੈ ਫਿਰ ਉਹ ਮਨਜ਼ੂਰ ਹੀ ਹੁੰਦਾ, ਤੇ ਜਾਂ ਫਿਰ ਉਹ ਰਾਸ਼ਟਰਪਤੀ ਕੋਲ ਭੇਜ ਦੇਵੇ।
ਹੂੰ ਜੀ।
ਇਹਦਾ ਮਤਲਬ ਰਾਜਪਾਲ ਆਪਣਾ ਵਿਹਲਾ ਹੋਵੇ।
ਹੂੰ ਹੂੰ
ਫਿਰ ਰਾਸ਼ਟਰਪਤੀ ਨੂੰ ਵੀ ਉਹਨਾਂ ਨੇ ਕਿਹਾ ਕਿ ਤੁਸੀਂ ਘੱਟੋ ਘੱਟ ਸਮਾਂ ਰਹਿੰਦਿਆਂ ਇਸ ਨੂੰ ਨਿਬੇੜਨ ਦੀ ਕਵਾਇਦ ਕਰੋ, ਪਰ ਜੇ ਰਾਜਪਾਲ ਸਮਾਂ ਰਹਿੰਦਿਆਂ ਨਹੀਂ ਨਿਬੇੜਨਗੇ ਫਿਰ ਉਹਦੀ ਸ਼ਿਕਾਇਤ ਕੀਤੀ ਜਾ ਸਕਦੀ ਹੈ, ਫਿਰ ਕੇਸ ਦਰ ਕੇਸ, ਬਿੱਲ ਦਰ ਬਿੱਲ ਸੁਪਰੀਮ ਕੋਰਟ ਦਖਲ ਵੀ ਦੇ ਸਕਦੀ ਹੈ। ਸੋ ਇੱਕ ਤਰ੍ਹਾਂ ਨਾਲ ਮਤਲਬ ਕਿ ਸੁਪਰੀਮ ਕੋਰਟ ਨੇ ਇਹ ਵੀ ਦੱਸਿਆ ਕਿ ਸਾਡੀ ਨਜ਼ਰਸਾਨੀ ਰਹੇਗੀ, ਇਹ ਸਿਸਟਮ ਚੱਲਦਾ ਰਹਿਣਾ ਚਾਹੀਦਾ, ਪਰ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਪਿਛਲੇ ਫੈਸਲੇ ਦੇ ਮੁਕਾਬਲੇ ਥੋੜ੍ਹਾ ਜਿਹਾ ਕਿਉਂ ਕਾਫੀ ਨਰਮੀ ਨਜ਼ਰ ਆਉਂਦੀ ਹੈ, ਜਿਹਦੇ ਨਾਲ ਮਤਲਬ ਕਿ ਇੱਕ ਵਾਰ ਫਿਰ ਉਹ ਸਰਕਾਰੀ ਕੰਟਰੋਲ ਜਿਹਾ ਬਣਿਆ ਰਹਿਣਾ ਇਸ ਸਾਰੇ ਕੰਮ ਦੇ ਵਿੱਚ।
ਜੀ ਦੀਪਕ ਜੀ, ਸਮਾਂ ਦੇਣ ਲਈ ਤੁਹਾਡਾ ਬਹੁਤ ਧੰਨਵਾਦ। ਕੱਲ੍ਹ ਨੂੰ ਫੇਰ ਗੱਲ ਕਰਦੇ ਹਾਂ ਜੀ। ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ।
ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
Thank you ਜੀ।